ਮੁੰਡੇ ਸਾਰੀ ਦੁਕਾਨਾਂ।
Punjab, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।
ਬਹੁਤ ਮੰਦਭਾਗੀ ਗੱਲ ਹੈ ਤੇ ਉਸ ਗੱਲ ਦਾ ਬਿਲਕੁਲ ਜਿਹੜਾ ਵਿਰੋਧ ਕਰਦੇ ਆ, ਖੰਡਨ ਕਰਦਾ ਉਸ ਗੱਲ ਦਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਪਟਿਆਲਾ ਤੇ ਐਸਡੀਐਮ ਪਟਿਆਲਾ ਨਾਲ ਬੈਠ ਕੇ ਇਸ ਪੱਧਰ ਤੇ ਗੱਲ ਕਰਕੇ ਜਿਹੜੇ ਦੋਸ਼ੀ ਉਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਕਰਾਈ ਜਾਏਗੀ। ਤੇ ਜਿਹੜੇ ਪ੍ਰਸ਼ਾਦ ਦੀਆਂ ਦੁਕਾਨਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਗੁੰਡਾਗਰਦੀ ਕੀਤੀ ਜਾ ਰਹੀ ਹੈ, ਕੋਈ ਨਸ਼ਾ ਤਸਕਰੀ ਕੀਤੀ ਜਾ ਰਹੀ ਹੈ, ਕੋਈ ਆਮ ਆਉਣ ਵਾਲੇ ਸ਼ਰਧਾਲੂਆਂ ਨਾਲ ਖਿੱਚ ਧੂਹ ਕੀਤੀ ਜਾਂਦੀ ਹੈ, ਰੇਟਾਂ ਦੇ ਮੁਤਲਕ ਲੜਾਈ ਝਗੜਾ ਕੀਤਾ ਜਾਂਦਾ ਹੈ, ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਨਿਰੰਤਰ ਤੌਰ ਤੇ ਬੰਦ ਕਰਵਾਈਆਂ ਜਾਣਗੀਆਂ। ਤੇ ਡੀਸੀ ਨਾਲ ਬਹਿ ਕੇ ਇੱਕ ਨਿਸ਼ਚਿਤ ਤੌਰ ਤੇ ਰੇਟ ਡਿਸਾਈਡ ਕੀਤਾ ਜਾਏਗਾ ਜਿਹੜਾ ਪ੍ਰਸ਼ਾਦ ਦਾ, ਭੇਟ ਦਾ, ਵੀ ਆਹ ਭੇਟਾ ਇੰਨੇ ਦੀ ਹੋਏਗੀ, ਉਸੇ ਭੇਟਾ ਦੇ ਮੁਤਾਬਕ ਪ੍ਰਸ਼ਾਦ ਵਿਕੇਗਾ। ਜਿਹੜਾ ਇਹ ਪ੍ਰਸ਼ਾਦ ਮਾਫੀਆ ਹੈ, ਇਹ ਤੋਂ ਬੜੀ ਜਲਦੀ ਪ- ਮੰਦਿਰ ਨੂੰ ਜਿਹੜਾ ਆਜ਼ਾਦ ਕਰਾਇਆ ਜਾਏਗਾ।
ਪ੍ਰਸ਼ਾਸਨ ਵੱਲੋਂ ਜਿਹੜੀਆਂ ਦੁਕਾਨਾਂ ਦਿੱਤੀਆਂ ਗਈਆਂ ਸਰਕਾਰੀ, ਲੇਕਿਨ ਕੁਝ ਨਜਾਇਜ਼ ਖੁੱਲ੍ਹ ਜਾਂਦੀਆਂ ਸੜਕਾਂ ਦੇ ਉੱਤੇ, ਸੜਕਾਂ ਦੇ ਉੱਤੇ ਮਹਿਲਾਵਾਂ ਨਾਲ ਵੀ ਬਾਤ ਕੀਤੀ ਜੀ, ਪ੍ਰਸਾਦ ਲੈ ਲਓ ਜੀ ਉਹ।
ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲੇਗਾ ਤੁਹਾਨੂੰ। ਬਿਲਕੁਲ ਪ੍ਰਸ਼ਾਸਨ ਨਾਲ ਮਿਲ ਜੁਲ ਕੇ ਗੱਲ ਕਰਕੇ ਇਹ ਸਾਰੀਆਂ ਚੀਜ਼ਾਂ ਬੰਦ ਕਰਾਈਆਂ ਜਾਣਗੀਆਂ।
ਤੁਸੀਂ ਕਾਰਵਾਈ ਕਰਾਓਗੇ ਇਹਨਾਂ ਦੇ?
ਬਿਲਕੁਲ ਕਾਰਵਾਈ ਕਰਾਵਾਂਗੇ, ਆਪ ਕੰਪਲੇਨਟ ਬਣ ਕੇ ਕਰਾਵਾਂਗੇ।
ਠੀਕ ਹੈ ਬੇਟਾ।
ਤਾਂ ਇਹ ਇੱਕ ਮੰਦਿਰ ਵਿੱਚ ਨਾ ਵੀਡੀਓ viral ਹੋ ਰਹੀ ਹੈ, ਜਿਹੜੇ ਕਿ ਇੱਕ ਸਿੱਖ ਬੰਦੇ ਦੀ ਪੱਗ ਵੀ ਲਾਹੀ ਗਈ ਤੇ ਕੁੱਟ ਮਾਰੇ, ਮਾਮਲਾ ਕੀ ਸੀ ਇਹ?
ਦੇਖੋ, ਵੀਡੀਓ ਮੈਂ ਵੀ ਦੇਖੀ ਹੈ, ਪਿੱਛੇ ਪਾਰਕਿੰਗ ਦੇ ਕੋਲ ਕੋਈ ਐਸਾ ਝਗੜਾ ਹੋਇਆ ਹੈ। ਜਦੋਂ ਅਸੀਂ ਅ, ਇਹਦੀ ਤਹਿਕੀਕਾਤ ਕਰੀਏ ਤਾਂ ਪਤਾ ਲੱਗਿਆ ਕਿ ਜਿ- ਪਿੱਛੇ ਪ੍ਰਸ਼ਾਦ ਦੀ ਰੇਹੜੀਆਂ ਲੱਗਦੀਆਂ, ਉਹਨਾਂ ਦੇ ਬੰਦਿਆਂ ਨਾਲ ਕਿਸੇ ਪ- ਸ਼ਰਧਾਲੂ ਦੀ ਝਗੜਾ ਹੋਇਆ ਸੀਗਾ। ਇਸ ਤਰ੍ਹਾਂ ਦੀ ਘਟਨਾਵਾਂ ਸਾਡੇ ਲਈ ਬਹੁਤ ਹੀ ਸ਼ਰਮਨਾਕ ਹੈ। ਕੋਈ ਵੀ ਸ਼ਰਧਾਲੂ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕਿਸੇ ਵੀ ਧਰਮ ਦਾ ਉਹ ਸ਼ਰਧਾਲੂ ਅਗਰ ਮੰਦਿਰ ਚ ਆਉਂਦਾ ਹੈ, ਉਹਨਾਂ ਮਾਨ ਸਨਮਾਨ ਕਰਨਾ ਸਾਡਾ ਫਰਜ਼ ਹੈ। ਇਸ ਤਰ੍ਹਾਂ ਦੀ ਅਗਰ ਕੋਈ ਘਟਨਾ ਹੁੰਦੀ ਹੈ, ਬੜੀ ਸ਼ਰਮਨਾਕ ਹੈ। ਅਸੀਂ ਜਲਦੀ ਪਤਾ ਲਗਾ ਰਹੇ ਹਾਂ ਕੌਣ ਕੌਣ ਬੰਦੇ ਸੀਗੇ। ਡੀ ਸਾਹਿਬ ਨੂੰ ਮਿਲਾਂਗੇ, ਐਸਐਸਪੀ ਸਾਹਿਬ ਨੂੰ ਮਿਲਾਂਗੇ। ਇਹਦੇ ਖਿਲਾਫ ਕਾਰਵਾਈ ਕਰਨ ਦੀ ਪੂਰੀ ਅਸੀਂ ਅ, ਵਾਅਦਾ ਕਰਦੇ ਹਾਂ ਉਸ ਭਗਤ ਦੇ ਨਾਲ। ਉਹਦਾ ਗੱਡੀ ਨੰਬਰ ਸਾਡੇ ਕੋਲ ਆ ਗਿਆ ਹੈਗਾ, ਅ, ਕਿਸੇ ਸ਼ਰਧਾਲੂ ਨੇ ਭੇਜਿਆ ਹੈਗਾ, ਉਹਨਾਂ ਦੀ ਫੋਟੋਆਂ ਵੀ ਆ ਗਈਆਂ, ਵੀਡੀਓ ਵੀ ਆ ਗਈਆਂ। ਬਿਲਕੁਲ ਅ, ਕਾਰਵਾਈ ਕੀਤੀ ਜਾਊਗੀ। ਡੀ ਸਾਹਿਬ ਨੂੰ ਅਸੀਂ ਰਿਕੁਐਸਟ ਕਰਾਂਗੇ, ਮਿਲਾਂਗੇ। ਇੱਕ ਦੋ ਦਿਨ ਤੋਂ ਅਸੀਂ ਬਿਜੀ ਸੀਗੇ, ਨਹੀਂ ਮਿਲ ਪਾਏ। ਲੇਕਿਨ ਹੁਣ ਜਿਹੜਾ ਹੈ ਇਸ ਤਰ੍ਹਾਂ ਦੀ ਘਟਨਾਵਾਂ ਸਾਡੇ ਹਿੰਦੂ ਸਮਾਜ ਲਈ ਬੜੀ ਸ਼ਰਮਨਾਕ ਹੈ। ਮੰਦਿਰ ਦੇ ਅੰਦਰ ਕਿਸੇ ਸ਼ਰਧਾਲੂ, ਚਾਹੇ ਸਿੱਖ ਹੈ ਚਾਹੇ ਹਿੰਦੂ ਹੈ, ਕੋਈ ਵੀ ਹੈ, ਇਹਦਾ ਕੋਈ ਮੈਟਰ ਨਹੀਂ ਹੈ, ਅਹ ਕਿਸੇ ਵੀ ਸ਼ਰਧਾਲੂ ਨਾਲ ਅਗਰ ਇਸ ਤਰ੍ਹਾਂ ਦਾ ਕੋਈ ਬਿਹੇਵ ਹੁੰਦਾ ਹੈ ਤਾਂ ਬੜਾ ਸ਼ਰਮਨਾਕ ਹੈ। ਇਹਦੇ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ, ਇਹਦੇ ਉੱਪਰ ਸਖਤ ਤੋਂ ਸਖਤ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੀ ਘਟਨਾਵਾਂ ਮੰਦਿਰ ਦੇ ਆਉਣ ਵਾਲੇ ਸ਼ਰਧਾਲੂਆਂ ਦੇ ਨਾਲ ਨਾ ਹੋ ਸਕੇ।
ਪਤਾ ਨਹੀਂ, ਇਤਨੀ ਗੱਲ ਨਹੀਂ, ਕੁੱਟਮਾਰ ਤੋਂ ਹੋਈ, ਪੱਗ ਵੀ ਲਾਹੀ, ਲੇਕਿਨ ਉਹਦੀ ਗੱਡੀ ਵੀ ਭੰਨੀ ਗਈ ਹੈ।
ਹਾਂ ਬਿਲਕੁਲ, ਗੱਡੀ ਨੰਬਰ ਆ ਗਿਆ, ਗੱਡੀ ਭੰਨੀ ਗਈ ਹੈ। ਮੈਂ ਇਹੀ ਕਹਿ ਰਿਹਾ, ਐਸਐਸਪੀ ਸਾਹਿਬ ਨੂੰ ਬਿਲਕੁਲ ਸੰਗਿਆਨ ਲੈਣਾ ਚਾਹੀਦਾ। ਉਰੇ ਬਿਲਕੁਲ ਬਹੁਤ ਜ਼ਿਆਦਾ ਸਿਕਿਉਰਿਟੀ ਆ। ਉਹ ਮੌਕੇ ਤੇ ਵੀ ਇੱਕ ਪੁਲਿਸ ਵਾਲਾ ਖੜਾ ਸੀਗਾ, ਪਤਾ ਕਰੇ ਪ੍ਰਸ਼ਾਸਨ ਕੌਣ ਸੀਗਾ, ਉਹਨਾਂ ਤੋਂ ਪਤਾ ਕਰੇ ਕਿਹਦੀ ਝਗੜਾ ਹੋਇਆ। ਉਹ ਸਾਰਾ ਕੁਝ ਅਸੀਂ ਵੀ ਪਤਾ ਲਗਾ ਰਹੇ ਹਾਂ। ਜ- ਜਦੋਂ ਹੀ ਪਤਾ ਲੱਗਦਾ ਕਿ ਕਿਸ ਕਿਸ ਨੇ ਇਸ ਤਰ੍ਹਾਂ ਦੀ ਹਰਕਤ ਕਰੀ ਹੈ, ਉਹਨੂੰ ਅਸੀਂ ਇੱਥੋਂ ਮੰਦਿਰ ਤੋਂ ਬਾਹਰ ਕਰਾਂਗੇ।
ਪਤਾ ਜੀ, ਇਹ ਮਨੋ ਇਹ ਮਨੋਕਾਮਨਾ ਵਾਸਤੇ ਸ਼ਰਧਾਲੂ ਆਉਂਦੇ ਆ ਸ਼ੁੱਕਰਵਾਰ, ਲੇਕਿਨ ਇਹ ਪ੍ਰਸਾਦ ਰੋਡ ਤੇ ਜਾ ਕੇ ਵੇਚਦੇ ਆ, ਰੋਡ ਤੇ ਵੀ ਜਾਂਦੇ ਆ।
ਦੇਖੋ, ਇਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰ ਬੇਨਤੀ ਕਰ ਚੁੱਕੇ ਹਾਂ, ਪਰ ਅ, ਪ੍ਰਸ਼ਾਸਨ ਪਤਾ ਨਹੀਂ ਕਿਉਂ ਢਿੱਲ ਮੁੱਲ ਨੀਤੀ ਅਪਣਾ ਰਿਹਾ। ਪਹਿਲਾਂ ਡੀਐਸਪੀ ਸਾਹਿਬ ਸਿੰਗਲਾ ਜੀ ਸੀਗੇ, ਉਹਨਾਂ ਨੇ ਬਹੁਤ ਵਧੀਆ ਇੱਥੇ ਅਰੇਂਜਮੈਂਟ ਕਰਤਾ ਸੀਗਾ ਸਾਰਾ, ਅ, ਬਿਲਕੁਲ ਸਾਫ਼ ਕਰਾਤਾ ਸੀਗਾ, ਕੋਈ ਵੀ ਸੜਕ ਤੇ ਪ੍ਰਸ਼ਾਦ ਵੇਚਣ ਲਈ ਨਹੀਂ ਆਉਂਦਾ ਸੀਗਾ। ਅਸੀਂ ਡੀ ਸਾਹਿਬ ਨੂੰ ਰਿਕੁਐਸਟ ਕਰੀਏ ਵੀ ਸਾਰੀ ਦੁਕਾਨਦਾਰਾਂ ਨੂੰ ਇੱਕ ਅ, ਹੁਕਮ ਜਾਰੀ ਕੀਤੇ ਜਾਣ ਤਾਂ ਕਿ ਸਾਰੇ ਦੁਕਾਨਦਾਰ ਆਪਣੀ ਦੁਕਾਨ ਦੇ ਉੱਪਰ ਰੇਟ ਲਿਸਟਾਂ ਲਗਾ ਕੇ ਰੱਖਣ, ਤਾਂ ਕਿ ਕਿਸੇ ਪ੍ਰਧਾ- ਪਰ- ਅ, ਸ਼ਰਧਾਲੂ ਦੇ ਨਾਲ ਲੁੱਟ ਖੋਹ ਨਾ ਹੋ ਸਕੇ।
ਤੁਸੀਂ ਇਹਦੇ ਬਾਰੇ ਕਾਰਵਾਈ ਕਰੋਗੇ ਜਾਂ ਤੁਹਾਨੂੰ ਆਪਣੇ ਵੱਲ
ਬਿਲਕੁਲ ਕਰਾਂਗੇ, ਡੀ ਸਾਹਿਬ ਨੂੰ ਲਿਖਾਂਗੇ ਪਹਿਲਾਂ। ਅਗਰ ਡੀ ਸਾਹਿਬ ਨਹੀਂ ਕਰਦੇ, ਅਸੀਂ ਫਿਰ ਆਪਣੇ ਆਪਣੇ ਲੈਵਲ ਤੇ ਕਾਰਵਾਈ ਕਰਨ ਤੇ ਮਜਬੂਰ ਹੋਵਾਂਗੇ ਅਸੀਂ।
ਇਹ ਨਸ਼ੇ ਦੇ ਵੀ ਆਦੀ ਲੱਗਦੇ ਆ, ਕਿਉਂਕਿ ਅਸੀਂ ਵੀ ਦੇਖਿਆ, ਬੁੱਢੇ ਦੇਖਿਆ ਕਿ ਇਹ ਮਹਿਲਾਵਾਂ ਨਾਲ ਵੀ ਹੱਥ ਫੜ ਕੇ ਲੈਂਦੇ ਸੀ ਉਹਦੇ ਸ਼ਰਧਾਲੂ ਜਿਹੜੇ ਆਉਂਦੇ ਸੀ।
ਦੇਖੋ ਹਰ ਦੇਖੋ, ਅਹ ਦੁਕਾਨਦਾਰ ਜਿਹੜੇ ਨੌਕਰ ਰੱਖ ਲੈਂਦੇ ਨੇ, ਉਹ ਹਰ ਤਰ੍ਹਾਂ ਦੇ ਨਸ਼ਾ ਵੀ ਕਰ ਸਕਦੇ ਆ, ਕੁਝ ਵੀ ਕਰ ਸਕਦੇ ਆ। ਇਹਨਾਂ ਦੇ ਉੱਪਰ ਨਾ ਤਾਂ ਕੋਈ ਇਹਨਾਂ ਦੀ ਕੋਈ ਪਹਿਚਾਣ ਹੁੰਦੀ ਹੈ, ਨਾ ਹੀ ਇਹਨਾਂ ਦੇ ਪ੍ਰਸ਼ਾਸਨ ਕੋਈ ਆਧਾਰ ਕਾਰਡ, ਆਇਡੈਂਟੀ ਕਾਰਡ, ਕੋਈ ਆਇਡੈਂਟੀਫਿਕੇਸ਼ਨ ਕਰਦਾ ਹੈ। ਕੋਈ ਸ਼ਰਾਰਤੀ ਤੱਤਵ ਵੀ ਇਹਨਾਂ ਦੇ ਰੂਪ ਵਿੱਚ ਇੱਥੇ ਮੰਦਿਰ 'ਚ ਆ ਕੇ ਕੋਈ ਬੜੀ ਅ, ਕਾ- ਵਾਰਦਾਤ ਕਰ ਸਕਦਾ ਹੈ।